ਧੰਨ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ ਜਿਨ ਗੁਰ ਜਣਿਆ ਮਾਈ। ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ, ਜਿਨ ਡਿਠਾ ਤਿਨਾ ਲਏ ਛੜਾਈ। ਤਿਨ ਬੇਦੀਅਨ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਇ। ਸਭ ਸਿੱਖਣ ਕੋ ਸੁਖ ਦੇ ਜਹ ਤਹ ਭਏ ਸਹਾਈ। ਪਰਮ ਸਨਮਾਨ ਜੋਗ ਸਾਹਿਬ ਗੁਰਤਾ ਗੱਦੀ ਤੇ ਵਿਰਾਜਮਾਨ, ਜੁਗੋ ਜੁਗ ਅਟਲ ਸ਼ਬਦ ਗੁਰੂ ਸ਼ਬਦ ਬ੍ਰਹਮ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਜੇ ਵਡਭਾਗੀ ਜਨੋ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਕੀਤੀ ਹੈ ਜੀ, ਜੋ ਸਭ ਸੰਗਤਾਂ ਨੂੰ ਮਹਾਨ ਮਹਾਨ ਉਦਮ ਬਖਸ਼ਿਸ਼ ਕੀਤਾ ਹੈ। ਐਸੇ ਸਤਿਗੁਰੂ ਜਿਨ੍ਹਾਂ ਨੂੰ ਹਿੰਦੂ ਕਹਿੰਦੇ ਨੇ ਸਾਡੇ ਦੇਵ ਹਨ, ਮੁਸਲਮਾਨ ਕਹਿੰਦੇ ਨੇ ਸਾਡੇ ਪੀਰ ਹਨ, ਹਿੰਦੂ, ਜੈਨੀ, ਬੋਧੀ, ਜਿੱਥੇ ਜਿੱਥੇ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਗਏ, ਹਰ ਇੱਕ ਮਜ਼ਹਬ ਦੇ ਲੋਕਾਂ ਨੇ ਉਹਨਾਂ ਨੂੰ ਆਪਣਾ ਹੀ ਪੈਗੰਬਰ ਦੱਸਿਆ। ਤਾਂ ਹੀ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਉਚਾਰਨ ਕੀਤਾ ਹੈ, ਜਾਹਰ ਪੀਰ ਜਗਤ ਗੁਰ ਬਾਬਾ। ਐਸੇ ਸਤਿਗੁਰਾਂ ਦਾ ਪਾਵਨ ਪਵਿੱਤਰ ਮਹਾਨ ਦਿਵਸ ਸਮੁੱਚੀਆਂ ਸੰਗਤਾਂ ਬੜੇ ਉਤਸ਼ਾਹ ਨਾਲ ਮਨਾ ਰਹੀਆਂ ਹਨ। ਆਓ ਸਭ ਤੋਂ ਪਹਿਲਾਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਕਰੋ ਪਵਿੱਤਰ, ਦੋਏ ਹੱਥ ਜੋੜ ਕਰਕੇ ਸੀਸ ਨੂੰ ਝੁਕਾ ਕਰਕੇ ਸਾਹਿਬ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਨੂੰ ਫਤਿਹ ਨਾਲ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਜੀਆਂ ਨੇ ਬੀਬੀ ਬੇਅੰਤ ਕੌਰ ਜੀ ਖਾਲਸਾ ਜਲੰਧਰ ਵਾਲੇ, ਉਹਨਾਂ ਦੇ ਪਾਸੋਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਤਿਹਾਸ ਸਰਵਣ ਕੀਤਾ ਹੈ।
ਗੁਰੂ ਪਿਆਰਿਓ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੂੰ ਸਭ ਤੋਂ ਪਹਿਲਾਂ ਦਾਈ ਦੌਲਤਾਂ ਨੇ ਪਹਿਚਾਣਿਆ ਅਤੇ ਬੇਬੇ ਨਾਨਕੀ ਜੀ ਨੇ ਉਹਨਾਂ ਦੀ ਪਹਿਚਾਣ ਕੀਤੀ ਕਿ ਇਹ ਕੋਈ ਆਮ ਨਹੀਂ ਆ, ਇਹ ਪਰਮੇਸ਼ਰ ਦਾ ਰੂਪ ਹਨ। ਬੇਬੇ ਨਾਨਕੀ ਉਹਨਾਂ ਦੇ ਵੱਡੇ ਭੈਣ ਸਨ, ਜੋ ਉਹਨਾਂ ਤੋਂ ਪੰਜ ਸਾਲ ਵੱਡੇ ਸਨ। ਉਹਨਾਂ ਨੇ ਗੁਰੂ ਪਿਆਰਿਓ ਗੁਰੂ ਨਾਨਕ ਸਾਹਿਬ ਜੀ ਦੀ ਪਹਿਚਾਣ ਕੀਤੀ, ਇਹ ਅਕਾਲ ਰੂਪ ਹੈ, ਬਾਬਾ ਨਾਨਕ ਅਕਾਲ ਰੂਪ ਹੈ, ਪਰਮੇਸ਼ਰ ਦਾ ਇਹ ਰੂਪ ਹਨ। ਗੁਰੂ ਪਿਆਰਿਓ, ਕੁਝ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਇੱਕ ਪਾਕਿਸਤਾਨ ਦੇ ਵਿੱਚ ਕੇਸ ਹੋਇਆ ਸੀ, ਜੋ ਜਗ੍ਹਾ ਗੁਰੂ ਨਾਨਕ ਸਾਹਿਬ ਦੇ ਨਾਮ ਉੱਤੇ ਹੈ। ਉਹ ਕੇਸ ਕੀਤਾ ਕਿਹਨੇ ਸੀ? ਗੁਰੂ ਪਿਆਰਿਓ, ਸਭ ਸੰਗਤਾਂ ਨੂੰ ਪਤਾ ਹੈ, ਸਤਿਗੁਰਾਂ ਦਾ ਪ੍ਰਕਾਸ਼ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਰਾਏ ਭੋਏ ਦੀ ਤਲਵੰਡੀ, ਤਲਵੰਡੀ ਦਾ ਕੀ ਮਤਲਬ ਹੈ? ਤਲ ਭਾਵ ਜਗ੍ਹਾ, ਵੰਡੀ ਜਗ੍ਹਾ ਦੀ ਵੰਡ ਹੋਈ। ਜਗ੍ਹਾ ਦੀ ਜਦੋਂ ਵੰਡ ਹੋਈ, ਜਿੰਨੀਆਂ ਵੀ ਪੰਜਾਬ ਦੇ ਵਿੱਚ ਤਲਵੰਡੀਆਂ ਹਨ, ਉਹਨਾਂ ਦੇ ਪਿੱਛੇ ਜਾਂ ਅੱਗੇ ਇੱਕ ਨਾਮ ਹੁੰਦਾ ਹੈ। ਕਦੀ ਵੀ ਨੋਟ ਕਰਨਾ, ਜਿੰਨੀਆਂ ਵੀ ਤਲਵੰਡੀਆਂ ਹਨ, ਹਰ ਤਲਵੰਡੀ ਦੇ ਨਾਲ ਜਾਂ ਮਗਰ ਜਾਂ ਅੱਗੇ ਕੋਈ ਨਾ ਕੋਈ ਨਾਮ ਹੈ। ਇਸੇ ਤਰੀਕੇ ਨਾਲ ਰਾਏ ਭੋਏ ਦੀ ਤਲਵੰਡੀ ਹੈ, ਭਾਵ ਵੰਡ ਤੋਂ ਬਾਅਦ ਜਿਹੜੀ ਉਹ ਜਗ੍ਹਾ ਮਿਲੀ ਸੀ ਰਾਏ ਭੋਏ ਨੂੰ ਮਿਲੇ ਸੀ, ਇਹ ਰਾਏ ਭੋਏ ਦੀ ਸਾਰੀ ਮਲਕੀਅਤ ਹੈ, ਭਾਵ ਜਿੰਨੀ ਜਗ੍ਹਾ ਹੈ ਸਾਰੀ ਰਾਏ ਭੋਏ ਦੀ ਹੈ। ਉਸ ਜਗ੍ਹਾ ਦਾ ਨਾਮ ਰਾਏ ਭੋਏ ਦੀ ਤਲਵੰਡੀ ਕਰਕੇ ਮਸ਼ਹੂਰ ਸੀ। ਰਾਏ ਭੋਏ ਦੇ ਕੋਲ ਜਗ੍ਹਾ ਕਿੰਨੀ ਸੀ? ਸਾਢੇ ਪੰਦਰਾਂ ਸੌ ਮਰਬੇ। ਸਾਢੇ ਪੰਦਰਾਂ ਸੌ ਨੂੰ ਪੱਚੀ ਨਾਲ ਗੁਣਾ ਕਰ ਲਓ, ਐਨੇ ਜਿਹੜੇ ਏਕੜ ਨੇ, ਐਨੇ ਜਿਹੜੇ ਖੇਤ ਨੇ, ਇਹ ਬਣਦੇ ਨੇ ਜਿੰਨੇ ਰਾਏ ਭੋਏ ਦੇ ਆਪਣੇ ਖੇਤ ਸੀ। ਰਾਏ ਭੋਏ ਸੀ ਉਸ ਜਗ੍ਹਾ ਦਾ ਤਲਵੰਡੀ ਦਾ ਰਾਜਾ ਸੀ। ਰਾਏ ਭੋਏ ਦਾ ਇੱਕ ਪੁੱਤਰ ਸੀ ਰਾਏ ਬੁਲਾਰ। ਰਾਏ ਬੁਲਾਰ ਦੇ ਕੋਲ ਉਹ ਪੰਦਰਾਂ ਸੌ ਪੰਜਾਹ ਗੁਰੂ ਪਿਆਰਿਓ ਮਰੱਬੇ, ਜਿਹੜੇ ਏਕੜ ਬਣਦੇ ਨੇ ਉਹ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਬਣ ਜਾਂਦੇ ਨੇ। ਪੰਦਰਾਂ ਸੌ ਪੰਜਾਹ ਨੂੰ ਗੁਣਾ ਪੱਚੀ ਨਾਲ ਕਰ ਲਓ, ਇੰਨੀ ਜਿਹੜੀ ਏਕੜ ਜਗ੍ਹਾ ਸੀ ਇਹ ਰਾਏ ਬੁਲਾਰ ਦੇ ਪਾਸ ਚਲੀ ਗਈ।
ਗੁਰੂ ਪਿਆਰਿਓ, ਜੋ ਰਾਏ ਬੁਲਾਰ ਸੀ, ਰਾਏ ਬੁਲਾਰ ਨੇ ਜਦੋਂ ਗੁਰੂ ਨਾਨਕ ਦੀ ਪਹਿਚਾਣ ਕੀਤੀ, ਉਹ ਕਿੱਦਾਂ ਹੋਈ? ਰਾਏ ਬੁਲਾਰ ਗੁਰੂ ਪਿਆਰਿਓ ਇੱਕ ਦਰਖਤ ਹੈ, ਦਰਖਤ ਦੇ ਥੱਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਆਰਾਮ ਪਏ ਕਰਦੇ ਨੇ। ਉਹ ਦੇਖ ਕੇ ਬੜਾ ਹੈਰਾਨ ਹੋਇਆ ਕਿ ਜਿੰਨੇ ਵੀ ਦਰਖਤ ਨੇ ਸਾਰਿਆਂ ਦਾ ਪਰਛਾਵਾਂ ਬਦਲ ਚੁੱਕਾ ਹੈ, ਪਰ ਜਿਸ ਦਰਖਤ ਦੇ ਥੱਲੇ ਗੁਰੂ ਨਾਨਕ ਸਾਹਿਬ ਵਿਰਾਜਮਾਨ ਹਨ ਉਹਦਾ ਜਿਹੜਾ ਪਰਛਾਵਾਂ ਹੈ ਬਦਲਿਆ ਨਹੀਂ। ਉਹ ਕਹਿੰਦਾ ਕਿਵੇਂ ਹੋ ਸਕਦਾ ਹੈ? ਬੜੇ ਧਿਆਨ ਦੇ ਨਾਲ ਦੇਖੇ ਉਹਨੇ ਸਾਰੇ ਦਰਖਤ, ਸਾਰਿਆਂ ਦਾ ਪਰਛਾਵਾਂ ਬਦਲ ਚੁੱਕਾ ਸੀ। ਗੁਰੂ ਨਾਨਕ ਸਾਹਿਬ ਜਿਸ ਦਰਖਤ ਦੇ ਥੱਲੇ ਵਿਰਾਜਮਾਨ ਸਨ ਉਹ ਪਰਛਾਵਾਂ ਨਹੀਂ ਸੀ ਬਦਲਿਆ। ਉਹਨੂੰ ਸਮਝ ਲੱਗ ਗਈ ਇਹ ਕੋਈ ਅਕਾਲ ਰੂਪ ਹਨ, ਇਹ ਖੁਦਾ ਦਾ ਰੂਪ ਹਨ, ਇਹ ਕੋਈ ਆਮ ਇਨਸਾਨ ਨਹੀਂ, ਇਹਨਾਂ ਤੇ ਕਾਲ ਅਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈ ਰਿਹਾ, ਕਿਉਂਕਿ ਉਹ ਧਰਮੀ ਸੀ, ਧਰਮ 'ਚ ਉਹਨਾਂ ਦਾ ਇੰਟਰਸਟ ਸੀ। ਕਾਲ ਅਤੇ ਸਮੇਂ ਦਾ ਇਸ ਉੱਤੇ ਕੋਈ ਪ੍ਰਭਾਵ ਨਹੀਂ ਪੈ ਰਿਹਾ। ਦੂਜਾ ਜਿਹੜਾ ਵਿਸ਼ੇਸ਼ ਉਦਾਹਰਣ ਉਹ ਸੰਗਤ ਨੇ ਸ਼ਰਵਣ ਕੀਤੀ ਹੈ, ਇੱਕ ਵਾਰ ਰਾਏ ਬੁਲਾਰ ਜੰਗਲ ਚੋਂ ਲੰਘ ਰਿਹਾ ਸੀ ਤੇ ਗੁਰੂ ਪਿਆਰੇ ਜੋ ਸੱਪ ਸੀ, ਸੱਪ ਨੇ ਗੁਰੂ ਨਾਨਕ ਸਾਹਿਬ ਦੇ ਚਿਹਰੇ ਉੱਤੇ ਛਾਂ ਕੀਤੀ ਹੋਈ ਸੀ। ਇਹਨੇ ਦੂਰੋਂ ਦੇਖਿਆ ਗੁਰੂ ਨਾਨਕ ਸਾਹਿਬ ਵਿਰਾਜਮਾਨ ਹਨ, ਵੱਡੇ ਭਾਰੀ ਸੱਪ ਨੇ ਜਿਹੜੀ ਛਾਂ ਹੈ ਗੁਰੂ ਨਾਨਕ ਸਾਹਿਬ ਦੇ ਮੁਖ ਦੇ ਉੱਤੇ ਕੀਤੀ ਹੋਈ ਹੈ। ਸਦਾ ਰਾਏ ਬੁਲਾਰ ਮਹਿਤਾ ਕਲਿਆਣ ਚੰਦ ਜੀਆਂ ਨੂੰ ਕਹਿੰਦਾ ਹੁੰਦਾ ਸੀ, ਮਹਿਤਾ ਕੀ ਹੈ? ਮਹਿਤਾ ਕੋਈ ਬੇਦੀਆਂ ਦੀ ਕੋਈ ਗੋਤ ਨਹੀਂ ਹੈ, ਕੋਈ ਸਰਨੇਮ ਨਹੀਂ ਹੈ ਮਹਿਤਾ। ਮਹਿਤਾ ਕੀ ਹੈ? ਬਾਣੀ ਵਿੱਚ ਵੀ ਅਸੀਂ ਪੜ੍ਹਦੇ ਹਾਂ, ਬਾਕੀ ਸੰਗਤ ਨੂੰ ਪਤਾ ਹੀ ਹੈ ਜਿਹੜੇ ਕਿਤਾਬਾਂ ਪੜ੍ਹਦੇ ਹਨ। ਬਾਣੀ ਵਿੱਚ ਹੈ ਲੱਭ ਕੂੜ ਦੋਏ ਰਾਜਾ ਮਹਿਤਾ। ਰਾਜਾ ਮਹਿਤਾ, ਮਹਿਤਾ ਵਜ਼ੀਰ ਨੂੰ ਕਹਿੰਦੇ ਆ। ਰਾਜੇ ਦੀ ਥੱਲੇ ਵਾਲੀ ਜਿਹੜੀ ਪਦਵੀ ਹੁੰਦੀ ਹੈ ਉਹਨੂੰ ਕੀ ਕਹਿੰਦੇ ਆ? ਮਹਿਤਾ। ਤੇ ਉਹਨਾਂ ਦੇ ਕੋਲ ਪਦਵੀ ਕੀ ਸੀ? ਉਹ ਪਟਵਾਰੀ ਸਨ। ਅੱਜ ਕੱਲ੍ਹ ਦੇ ਪਟਵਾਰੀ ਨਹੀਂ, ਪਟਵਾਰੀ ਭਾਵ ਪਟਵਾਲ, ਪਟਵਾਲ ਭਾਵ ਪੱਟ ਕਹਿੰਦੇ ਰੇਸ਼ਮ ਨੂੰ, ਬਾਲ ਭਾਵ ਰੇਸ਼ਮ ਦੇ ਭਾਵ ਕੱਪੜੇ ਦੇ ਉੱਤੇ ਜਿੰਨੀ ਜ਼ਮੀਨ ਹੈ ਸਾਰੀ ਜ਼ਮੀਨ ਦਾ ਖਸਰਾ ਜਿਹੜਾ ਉਤਾਰ ਕੇ ਨੋਟ ਰੱਖਦਾ ਹੁੰਦਾ ਸੀ ਰਾਜੇ ਦਾ, ਉਹ ਗੁਰੂ ਪਿਆਰੇ ਪਟਵਾਰੀ ਦੀ ਪਦਵੀ ਤੇ ਬੈਠਾ ਹੁੰਦਾ ਸੀ। ਨਾਲ ਹੀ ਉਹ ਮਹਿਤਾ ਸਨ, ਭਾਵ ਵਜ਼ੀਰ ਦੀ ਪਦਵੀ ਤੇ ਵੀ ਸਨ, ਜੋ ਗੁਰੂ ਨਾਨਕ ਸਾਹਿਬ ਦੇ ਪਿਤਾ ਸਨ। ਤਾਂ ਹੀ ਤਾਂ ਉਹਨਾਂ ਨੂੰ ਕਹਿੰਦੇ ਆ ਮਹਿਤਾ ਕਲਿਆਣ ਦਾਸ। ਮਹਿਤਾ ਕੋਈ ਗੋਤ ਨਹੀਂ ਆ ਬੇਦੀਆਂ ਦਾ, ਨਾ ਹੀ ਕੋਈ ਸਰਨੇਮ ਹੈ। ਮਹਿਤਾ ਇੱਕ ਪਦਵੀ ਹੈ, ਉਹ ਪਟਵਾਰੀ ਵੀ ਸਨ ਨਾਲ। ਤੇ ਗੁਰੂ ਪਿਆਰਿਓ, ਉਹਨਾਂ ਨੇ ਮਹਿਤਾ ਕਲਿਆਣ ਚੰਦ ਨੂੰ ਸਦਾ ਇਹੀ ਗੱਲ ਕਹਿੰਦੇ ਹੁੰਦੇ ਸੀ, ਮਹਿਤਾ ਕਲਿਆਣ ਚੰਦ ਕਦੀ ਵੀ ਗੁਰੂ ਨਾਨਕ ਨੂੰ ਝਿੜਕੀ ਨਾ, ਜੇ ਤੂੰ ਗੁਰੂ ਨਾਨਕ ਨੂੰ ਝਿੜਕੇਗਾ ਖੁਦਾ ਤੈਨੂੰ ਝਿੜਕੇਗਾ, ਖੁਦਾ ਦੀ ਜਿਹੜੀ ਮਾਰ ਹੈ ਤੈਨੂੰ ਸਹਾਰਨੀ ਪਵੇਗੀ। ਸਦਾ ਗੁਰੂ ਪਿਆਰਿਓ ਰਾਏ ਬੁਲਾਰ ਇਹ ਗੱਲ ਕਹਿੰਦਾ ਹੁੰਦਾ ਸੀ, ਨਹੀਂ ਤਾਂ ਅੱਜ ਕੋਈ ਇੱਕ ਮਰਲਾ ਕਿਸੇ ਨੂੰ ਨਹੀਂ ਦੇ ਸਕਦਾ। ਸੌ ਰੁਪਏ ਵੀ ਦੇਣੇ ਹੋਵੇ ਨਾ ਕਿਸੇ ਨੂੰ, ਬੰਦਾ ਸੌ ਵਾਰ ਸੋਚਦਾ, ਇੱਕ ਰੁਪਇਆ ਕੱਢ ਕੇ ਦੇ ਦਿਓ ਜਾਂ ਦਸ ਰੁਪਏ ਦੇ ਦਿਓ, ਸੌ ਰੁਪਏ ਕਾਹਨੂੰ ਦੇਣੇ। ਪੰਦਰਾਂ ਸੌ ਪੰਜਾਹ ਮਰਬੇ ਹਜ਼ਾਰਾਂ ਦੇ ਹਿਸਾਬ ਨਾਲ ਏਕੜ ਜਮਾ ਜਗ੍ਹਾ ਹੈ। ਅੱਧੀ ਜਿਹੜੀ ਜਗ੍ਹਾ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਦੇ ਨਾਂ ਲਗਾ ਦਿੱਤੀ ਹੈ। ਕਿੰਨੇ ਖੇਤ ਬਣਦੇ ਨੇ, ਕਿੰਨੇ ਏਕੜ ਬਣਦੇ ਨੇ, ਅਠਾਰਾਂ ਹਜ਼ਾਰ ਨੌ ਸੌ ਪਚਾਨਵੇਂ ਏਕੜ ਗੁਰੂ ਨਾਨਕ ਸਾਹਿਬ ਦੇ ਨਾਮ ਲਾ ਦਿੱਤੇ ਤੇ ਆਖ ਦਿੱਤਾ ਇਸ ਜਗ੍ਹਾ ਦਾ ਨਾਮ ਰਾਏ ਬੁਲਾਰ, ਰਾਏ ਭੋਏ ਦੀ ਤਲਵੰਡੀ ਨਹੀਂ ਕਹਿਣਾ, ਇਹ ਨਨਕਾਣਾ ਹੈ, ਨਾਨਕ ਆਇਆ, ਇਸ ਜਗ੍ਹਾ ਦਾ ਨਾਮ ਨਨਕਾਣਾ ਸਾਹਿਬ ਰੱਖੋ। ਨਾਨਕ ਆਇਆ। ਅਠਾਰਾਂ ਹਜ਼ਾਰ ਨੌ ਸੌ ਪਚਾਨਵੇਂ ਏਕੜ ਜਗ੍ਹਾ ਮਾਇਨੇ ਰੱਖਦੀ ਹੈ। ਤੇ ਗੁਰੂ ਪਿਆਰਿਓ ਉਹਦੇ ਚਾਰ ਕੁ ਸਾਲ ਪਹਿਲਾਂ ਪੰਦਰਵੀਂ ਪੀੜ੍ਹੀ ਰਾਣਾ ਉਹਨਾਂ ਦਾ ਨਾਮ ਹੈ, ਤੇ ਉਹਨਾਂ ਨੇ ਗੁਰੂ ਪਿਆਰਿਓ ਕੇਸ ਕਰ ਦਿੱਤਾ ਹਾਈ ਕੋਰਟ ਦੇ ਵਿੱਚ ਪਾਕਿਸਤਾਨ 'ਚ ਕਿ ਜਿਹੜੀ ਇਹ ਅਠਾਰਾਂ ਹਜ਼ਾਰ ਨੌ ਸੌ ਪਚਾਨਵੇਂ ਏਕੜ ਹੈ, ਸਾਡੇ ਬਜ਼ੁਰਗਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਲਗਾ ਦਿੱਤੀ ਹੈ, ਸਾਡੇ ਨਾਮ ਦੁਆਰਾ ਕੀਤੀ ਜਾਵੇ। ਕਾਫੀ ਤਰੀਕਾਂ ਪਈਆਂ, ਸਾਰੇ ਜੱਜ ਅਤੇ ਸਰਕਾਰ ਇਕੱਠੀ ਹੋਈ। ਜੱਜ ਨੇ ਉਹਨਾਂ ਦੀ ਸਾਰੀ ਪਰਿਵਾਰ ਫੈਮਿਲੀ ਨੂੰ ਸੱਦਿਆ, ਫੈਮਿਲੀ ਨੂੰ ਸੱਦ ਕੇ ਆਖਿਆ ਕਿ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਤੁਹਾਡੀ ਅੰਸ਼ ਅੱਗੇ ਵਧੀ ਹੈ, ਕਿਉਂਕਿ ਰਾਏ ਬੁਲਾਰ ਦੇ ਘਰ ਵਿੱਚ ਉਸ ਸਮੇਂ ਕੋਈ ਔਲਾਦ ਨਹੀਂ ਸੀ, ਉਹਨਾਂ ਨੂੰ ਆਸ ਵੀ ਨਹੀਂ ਸੀ ਕਿ ਹੁਣ ਮੇਰੇ ਘਰ ਕੋਈ ਔਲਾਦ ਹੋਵੇਗੀ। ਜਦੋਂ ਗੁਰੂ ਨਾਨਕ ਸਾਹਿਬ ਤੇ ਸ਼ਰਧਾ ਕੀਤੀ, ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਤੇ ਗੁਰੂ ਪਿਆਰਿਓ ਉਹਨਾਂ ਦੇ ਔਲਾਦ ਵੀ ਹੋਈ। ਰਾਏ ਬੁਲਾਰ ਰਾਜਾ ਗੁਰੂ ਨਾਨਕ ਸਾਹਿਬ ਦਾ ਸਦਾ ਪਰਮ ਸੇਵਾਦਾਰ ਬਣ ਕੇ ਰਿਹਾ, ਸਦਾ ਹੀ। ਗੁਰੂ ਪਿਆਰਿਓ ਸਦਾ ਜਦੋਂ ਵੀ ਗੁਰੂ ਨਾਨਕ ਸਾਹਿਬ ਨੇ ਆਣਾ, ਗੁਰੂ ਪਿਆਰੋ ਜਾਂ ਸੁਲਤਾਨਪੁਰ ਤੋਂ ਆਣਾ ਜਾਂ ਉਦਾਸੀਆਂ ਤੋਂ ਆਣਾ, ਸਦਾ ਦੂਰੋਂ ਨੱਠੇ ਨੇ ਆਉਣਾ, ਗੁਰੂ ਨਾਨਕ ਸਾਹਿਬ ਨੂੰ ਘੁੱਟ ਕੇ ਗਲਵੱਕੜੀ ਨਾਲ ਲਾਉਂਦਾ ਹੁੰਦਾ ਸੀ, ਚਰਨਾਂ ਤੇ ਮੱਥਾ ਟੇਕਦਾ ਹੁੰਦਾ ਸੀ। ਬੇਬੇ ਨਾਨਕੀ ਵੀ ਇਸੇ ਤਰੀਕੇ ਨਾਲ ਕਰਦੇ ਸੀ। ਬੇਬੇ ਨਾਨਕੀ ਨੇ ਚਰਨਾਂ ਤੇ ਮੱਥਾ ਟੇਕਣਾ, ਬਾਬੇ ਨਾਨਕ ਨੇ ਕਹਿਣਾ ਮੇਰੇ ਚਰਨਾਂ ਨੂੰ ਮੱਥਾ ਨਾ ਟੇਕ, ਤੂੰ ਮੇਰੀ ਵੱਡੀ ਭੈਣ ਹੈ, ਤੂੰ ਬੇਬੇ ਹੈ। ਉਹ ਕਹਿੰਦੇ ਹੁੰਦੇ ਸੀ ਮੈਂ ਆਪਣੇ ਭਰਾ ਨੂੰ ਮੱਥਾ ਨਹੀਂ ਟੇਕਦੀ, ਮੈਂ ਖੁਦਾ ਨੂੰ ਮੱਥਾ ਟੇਕਦੀ ਹਾਂ, ਮੈਂ ਪਰਮੇਸ਼ਰ ਦੇ ਰੂਪ ਨੂੰ ਮੱਥਾ ਟੇਕਦੀ ਹਾਂ।
ਕੋਈ ਤੁਹਾਡਾ ਮਾਤਾ ਨਹੀਂ ਹੈ, ਕੋਈ ਤੁਹਾਡਾ ਪਿਤਾ ਨਹੀਂ ਹੈ, ਕਿਸੇ ਦੇ ਤੁਸੀਂ ਭਰਾ ਨਹੀਂ, ਤੁਸੀਂ ਤਾਂ ਪਰਮੇਸ਼ਰ ਹੋ, ਮੈਂ ਤਾਂ ਖੁਦਾ ਕਰਕੇ ਤੁਹਾਨੂੰ ਮੱਥਾ ਟੇਕਦੀ ਹਾਂ। ਗੁਰੂ ਨਾਨਕ ਸਾਹਿਬ ਸਦਾ ਕਦੀ ਮੱਥਾ ਨਹੀਂ ਸੀ ਟੇਕਣ ਦਿੰਦੇ ਆਪਣੇ ਆਪ ਨੂੰ। ਗੁਰੂ ਪਿਆਰੋ, ਪਰਿਵਾਰ ਸੱਦਿਆ, ਪਰਿਵਾਰ ਨੂੰ ਸਮਝਾਇਆ ਕਿ ਇਸ ਤਰੀਕੇ ਦੇ ਤੁਸੀਂ ਕੇਸ ਆ ਜਿਹੜੇ ਉਹ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਬਾਰ-ਬਾਰ ਨਾ ਜਿਹੜੇ ਪਾਓ, ਉਹ ਜਿਹੜੀ ਜਗ੍ਹਾ ਹੈ ਤੁਹਾਨੂੰ ਨਹੀਂ ਦਿੱਤੀ ਜਾ ਸਕਦੀ। ਪਾਪ ਗੁਰੂ ਨਾਨਕ ਸਾਹਿਬ ਦਾ ਪ੍ਰਤੱਖ ਜਿਹੜਾ ਰੂਪ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਗੁਰੂ ਨਾਨਕ ਸਾਹਿਬ ਆਪ ਬੈਠੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਸਾਡੀ ਸ਼ਰਧਾ ਹੀ ਉਨੀ ਕੁ, ਜਿੰਨੀ ਕੁ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸ਼ਰਧਾ, ਉਨਾ ਕੁ ਅਸੀਂ ਮੜੀ ਨੂੰ ਮੰਨੀ ਜਾਂਦੇ ਹਾਂ। ਜਿੰਨੀ ਕਿਤੇ ਮੜੀ ਤੇ ਸ਼ਰਧਾ ਹੈ, ਉਨੇ ਗੁਰੂ ਘਰ ਸ਼ਰਧਾ ਹੈ। ਤੇ ਗੁਰੂ ਪਿਆਰੋ, ਅਸੀਂ ਬਰਾਬਰ ਰੱਖ ਕੇ ਚੱਲਦੇ ਹਾਂ, ਮੜੀਆਂ ਨੂੰ ਵੀ ਤੇ ਗੁਰੂ ਘਰ ਨੂੰ ਵੀ। ਇਹ ਸੱਚ ਹੈ, ਅਸੀਂ ਬਿਲਕੁਲ ਬਰਾਬਰ ਰੱਖ ਕੇ ਚੱਲਦੇ ਹਾਂ। ਗੁਰੂ ਘਰ ਦੀ ਜਿਹੜੀ ਵਿਸ਼ੇਸ਼ਤਾ ਹੈ, ਗੁਰੂ ਨਾਨਕ ਕੌਣ ਹਨ? ਗੁਰੂ ਨਾਨਕ ਜਗਤ ਨੂੰ ਤਾਰਨ ਵਾਸਤੇ ਆਏ ਹਨ। ਗੁਰੂ ਨਾਨਕ ਦੀ ਮਹਿਮਾ ਸਾਨੂੰ ਨਹੀਂ ਪਤਾ। ਏਦਾਂ ਹੀ ਗੁਰੂ ਪਿਆਰਿਓ ਕਿਸੇ ਡੇਰੇਵਾਦ ਨੂੰ ਵੀ ਉਹੀ ਸਮਝਦੇ ਹਾਂ, ਅਸੀਂ ਗੁਰੂ ਘਰ ਨੂੰ ਵੀ ਉਹੀ ਸਮਝਦੇ ਹਾਂ, ਕਿਉਂਕਿ ਸਾਡੀ ਪਸ਼ੂ ਮੱਤ ਹੈ। ਕੋਊ ਬੁਤਾਨ ਕੋ ਪੂਜਤ ਹੈ ਪਸ, ਕੋਊ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿਓ ਸਭ ਹੀ ਜਾਗੋ, ਸ਼੍ਰੀ ਭਗਵਾਨ ਕੋ ਭੇਦ ਨਾ ਪਾਇਓ। ਇੱਥੇ ਗੁਰੂ ਨਾਨਕ ਸਾਹਿਬ ਸ੍ਰੀ ਰਵਿਦਾਸ ਕੋ ਗਏ, ਸ੍ਰੀ ਕਬੀਰ ਕੋ ਗਏ, ਉਹਨਾਂ ਦੀ ਬਾਣੀ ਇਕੱਠੀ ਕੀਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਚ ਗੁਰੂ ਪਿਆਰਿਓ ਪੰਚਮ ਪਾਤਸ਼ਾਹ ਨੇ ਫਿਰ ਦਰਜ ਕੀਤੀ ਹੈ। ਇਹ ਬਹੁਤ ਵੱਡੀ ਗੱਲ ਹੈ ਨਾਲ ਭਾਈ ਮਰਦਾਨਾ ਜੀ ਨੂੰ ਰੱਖਣਾ। ਜਾਤ ਦੇ ਮਿਰਾਸੀ ਸਨ ਭਾਈ ਮਰਦਾਨਾ ਜੀ। ਭਾਈ ਮਰਦਾਨਾ ਨੂੰ ਨਾਲ ਕਿਉਂ ਰੱਖਿਆ? ਵਿਪਰ ਕਹਿੰਦਾ ਸੀ ਇਹਨਾਂ ਦੀ ਛੂਤ ਵੀ ਮੈਨੂੰ ਲੱਗ ਨਾ ਜਾਵੇ, ਪਰ ਅਕਾਲ ਦਾ ਰੂਪ ਹੋਵੇ ਬਾਬਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ, ਤੇ ਬਾਬੇ ਮਰਦਾਨੇ ਨੂੰ ਨਾਲ ਰੱਖਦਾ ਹੋਵੇ। ਜਗਤ ਨੂੰ ਦੱਸ ਦਿੱਤਾ ਹੈ, ਕੋਈ ਅਮੀਰ ਗਰੀਬ ਕਰਕੇ ਛੋਟਾ ਵੱਡਾ ਨਹੀਂ, ਕੋਈ ਉੱਚੀ ਜਾਂ ਨੀਵੀਂ ਜਾਤ ਕਰਕੇ ਛੋਟਾ ਵੱਡਾ ਨਹੀਂ। ਇੱਥੇ ਗੁਣ ਹਨ, ਗੁਣਾਂ ਦੀ ਕਦਰ ਹੈ। ਪਰਮੇਸ਼ਰ ਨੇ ਸਾਨੂੰ ਬਹੁਤ ਕੀਮਤੀ ਜਨਮ ਦਿੱਤਾ ਹੈ, ਚੁਰਾਸੀ ਲੱਖ ਜੂਨਾਂ ਤੋਂ।